ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਆਪਾਂ ਨੂੰ ਕੁਝ ਸ਼ਬਦ ਸੁਣਨ ਨੂੰ ਮਿਲਦੇ ਹਨ ਤੇ ਇੱਕ ਕਹਾਣੀ ਸਾਖੀ ਕਹਿ ਲਓ, ਇਤਿਹਾਸ ਦੇ ਵਿੱਚ ਤਾਂ ਨਹੀਂ, ਪਰ ਉਹ ਕਿਤੇ ਇੱਕ ਕਿਤਾਬ ਦੇ ਵਿੱਚ ਲਿਖੀ ਹੋਈ ਹੈ। ਉਸ ਕਹਾਣੀ ਦੇ ਵਿੱਚ ਲਿਖਿਆ ਹੈ ਕਿ ਇੱਕ ਬੰਦਾ ਇੱਕ ਸਾਧੂ ਦੇ ਕੋਲ ਗਿਆ। ਸਾਧੂ ਨੂੰ ਜਾ ਕੇ ਉਸਨੇ ਪੁੱਛਿਆ ਕਿ ਸਾਧੂ ਜੀ, ਜਿਹੜਾ ਬੁਰਾ ਆਦਮੀ ਹੈ ਉਹ ਕੌਣ ਹੈ? ਬੁਰਾ ਆਦਮੀ ਕਿਸ ਨੂੰ ਕਹਿੰਦੇ ਹਨ? ਸਾਧੂ ਨੇ ਅੱਗੋਂ ਬੜੇ ਲਜ਼ੀਜ਼ ਤਰੀਕੇ ਨਾਲ ਜਵਾਬ ਦਿੱਤਾ। ਕਹਿਣ ਲੱਗਾ ਵੀ ਪਿਆਰਿਆ, ਬੁਰਾ ਆਦਮੀ ਉਸ ਨੂੰ ਕਹਿੰਦੇ ਨੇ ਜਿਹੜਾ ਆਪਣੇ ਹੀ ਕਰਮਾਂ ਤੋਂ ਦੁਖੀ ਹੋਵੇ ਤੇ ਅਕਾਲ ਪੁਰਖ ਨੂੰ ਭੰਡੀ ਜਾਵੇ। ਦੁਖੀ ਤੇ ਆਪਣੇ ਕਰਮਾਂ ਕਰਕੇ ਹੋਵੇ ਕਿ ਕੰਮ ਉਸਨੇ ਐਸੇ ਕੀਤੇ ਕਿ ਅੱਗੇ ਉਸ ਨੂੰ ਦੁਖੀ ਹੋਣਾ ਪਿਆ, ਪਰ ਦੋਸ਼ ਦੇ ਰਿਹਾ ਉਹ ਅਕਾਲ ਪੁਰਖ ਨੂੰ। ਕਹਿਣ ਲੱਗੇ ਉਹ ਬੁਰਾ ਆਦਮੀ ਹੈ। ਤੇ ਉਸਨੇ ਦੂਜਾ ਪ੍ਰਸ਼ਨ ਕੀਤਾ ਸਾਧੂ ਦੇ ਕੋਲ, ਕਹਿਣ ਲੱਗਾ ਜੀ ਨਰਕ ਕੀ ਹੈ?
ਤੂਫਾਨ ਬਹੁਤ ਵੱਡਾ।
ਬਹੁਤ ਵੱਡਾ ਹੈ ਪੁੱਤ,
ਤੇ ਕਹਿਣ ਲੱਗਾ ਨਰਕ ਇਹ ਹੈ ਕਿ ਮਨੁੱਖ ਜਿਹੜਾ ਹੈ
ਪਰ ਆਪਣੇ ਗੁਰੂ ਤੋਂ ਵੱਡਾ ਨਹੀਂ।
ਸੰਸਾਰ ਦੇ ਅੰਦਰ ਰਹਿੰਦਿਆਂ ਹੋਇਆਂ ਐਸੇ ਕਰਮਾਂ ਦੇ ਵਿੱਚ ਫਸ ਜਾਵੇ, ਐਸੇ ਮਾੜੀਆਂ ਆਦਤਾਂ ਦੇ ਵਿੱਚ ਫਸ ਜਾਵੇ ਜਿਸ ਤੋਂ ਦੁਬਾਰਾ ਨਿਕਲ ਨਾ ਸਕੇ। ਕਹਿਣ ਲੱਗੇ ਉਹ ਸਭ ਤੋਂ ਵੱਡਾ ਨਰਕ ਹੈ। ਤੇ ਉਸਨੇ ਤੀਜਾ ਸਵਾਲ ਕੀਤਾ, ਕਹਿਣ ਲੱਗਾ ਜੀ ਗੂੰਗਾ ਕੌਣ ਹੈ? ਗੂੰਗਾ ਆਦਮੀ ਕੌਣ ਹੈ? ਕਹਿਣ ਲੱਗਾ ਜੀ ਗੂੰਗਾ ਆਦਮੀ ਉਹ ਹੈ ਜਿਹਦੇ ਕੋਲ ਜੀਭ ਤਾਂ ਹੈ ਪਰ ਉਹ ਅਕਾਲ ਪੁਰਖ ਦਾ ਨਾਮ ਨਹੀਂ ਲੈਂਦਾ। ਉਹ ਗੂੰਗਾ ਆਦਮੀ, ਉਹ ਗੂੰਗਾ ਆਦਮੀ ਹੈ। ਤੇ ਕਹਿਣ ਲੱਗਾ ਜੀ ਉਹ ਆਦਮੀ ਦੱਸੋ ਐਸਾ ਕਿ ਜਿਹਦੇ ਜ਼ਿੰਦਗੀ ਦੇ ਵਿੱਚ ਸਵਰਗ ਹੋਵੇ, ਸਦਾ ਸੁਖੀ ਹੋਵੇ। ਕਹਿਣ ਲੱਗਾ ਜੀ ਉਹ ਆਦਮੀ। ਸਾਧੂ ਕਹਿਣ ਲੱਗਾ ਜਿਹਦੀ ਜ਼ਿੰਦਗੀ ਦੇ ਵਿੱਚ ਸਵਰਗ ਹੈ ਉਹ ਆਦਮੀ ਦੇ ਤਿੰਨ ਤਰੀਕੇ ਨੇ। ਉਸ ਦੀ ਜ਼ਿੰਦਗੀ ਦੇ ਵਿੱਚ ਤਿੰਨ ਪ੍ਰੈਕਟੀਕਲ ਨੇ, ਤਿੰਨ ਉਸ ਦੀ ਜ਼ਿੰਦਗੀ ਦੇ ਵਿੱਚ ਨਿਯਮ ਨੇ, ਨਿਜ਼ਮ ਨੇ। ਕਹਿਣ ਲੱਗਾ ਪਹਿਲਾ ਨਿਯਮ ਇਹ ਹੈ ਕਿ ਉਹ ਉੱਠਦਿਆਂ ਸਾਰ ਹੀ ਅਕਾਲ ਪੁਰਖ ਨੂੰ ਧਿਆਵੇਗਾ। ਗੁਰਮੁਖ ਪਿਆਰੇ ਜਨ ਉੱਠਦੇ ਹਨ, ਉੱਠ ਕੇ ਕਹਿਣ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਹਨ, ਅਕਾਲ ਪੁਰਖ ਅੱਗੇ ਮੱਥਾ ਟੇਕਦੇ ਨੇ। ਕਹਿਣ ਲੱਗਾ ਜੀ ਉਹ ਆਦਮੀ ਹਮੇਸ਼ਾ ਅਕਾਲ ਪੁਰਖ ਨੂੰ ਧਿਆਵੇਗਾ। ਤੇ ਦੂਜਾ, ਜਿੰਨਾ ਉਹ ਆਪਣੇ ਪਰਿਵਾਰ ਨੂੰ ਜਾਂ ਆਪਣੇ ਸੰਬੰਧੀਆਂ ਦੇ ਨਾਲ ਸਨੇਹ ਰੱਖੇਗਾ, ਓਨਾ ਹੀ ਸੰਸਾਰ ਦੇ ਵਿਅਕਤੀਆਂ ਦੇ ਨਾਲ, ਭਾਵ ਕਿ ਉਸ ਦੇ ਅੰਦਰ ਨਿਮਰਤਾ ਹੋਵੇਗੀ, ਹਰ ਕਿਸੇ ਦੇ ਪ੍ਰਤੀ ਨਿਮਰਤਾ ਹੋਵੇਗੀ, ਹਰ ਕਿਸੇ ਦੇ ਪ੍ਰਤੀ ਉਸ ਦੇ ਅੰਦਰ ਭਾਵਨਾ ਹੋਵੇਗੀ, ਚੰਗਾ ਸੋਚ ਹੋਵੇਗੀ, ਕਿਸੇ ਨੂੰ ਮਾੜਾ ਨਹੀਂ ਸੋਚੇਗਾ।
ਤੇ ਤੀਸਰਾ, ਉਹ ਸਭ ਤੋਂ ਜ਼ਿਆਦਾ ਪਿਆਰ ਮੁਰਸ਼ਿਦ ਅਕਾਲ ਪੁਰਖ ਨੂੰ ਕਰੇਗਾ, ਬਲਕਿ ਮਾਇਆ, ਮੋਹ, ਕਾਮ, ਕ੍ਰੋਧ ਇਸ ਨੂੰ ਛੱਡ ਕੇ ਉਹ ਮੁਰਸ਼ਿਦ ਅਕਾਲ ਪੁਰਖ ਨੂੰ ਮੋਹ ਕਰੇਗਾ। ਕਹਿਣ ਲੱਗੇ ਜੇ ਸਵਾਲ ਕੀਤਾ ਤੇ ਕਹਾਣੀ ਦੇ ਵਿੱਚੋਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਜ਼ਿੰਦਗੀ ਜਿਉਂਦਿਆਂ ਹੋਇਆਂ ਨਰਕ ਦੇ ਵਿੱਚ ਨਹੀਂ ਪੈਣਾ। ਨਰਕ ਇਹ ਹੈ ਨਾ ਕਿ ਬੁਰੇ ਕੰਮਾਂ ਵਿੱਚ ਫਸ ਜਾਣਾ ਤੇ ਨਿਕਲ ਨਾ ਸਕਣਾ। ਸੋ ਖਾਲਸਾ ਜੀ, ਆਪਾਂ ਜਿਉਂਦਿਆਂ ਜੀ ਨਰਕ ਦੇ ਵਿੱਚ ਨਹੀਂ ਪੈਣਾ ਤੇ ਨਾ ਹੀ ਬੁਰੇ ਆਦਮੀ ਬਣਨਾ ਹੈ। ਤੇ ਇੱਕ ਸਭ ਤੋਂ ਪ੍ਰਸ਼ਨ ਉਸਨੇ ਗੂੜ੍ਹਾ ਕੀਤਾ, ਕਹਿਣ ਲੱਗਾ ਜੀ ਵੈਰੀ ਕੌਣ ਹੈ, ਵੈਰੀ ਬਾਰੇ ਦੱਸੋ। ਵੈਰੀ ਤਾਂ ਸੰਸਾਰ ਦੇ ਵਿੱਚ ਬਹੁਤ ਤਰੀਕੇ ਦੇ ਨੇ। ਕਹਿਣ ਲੱਗਾ ਜੀ ਵੈਰੀ ਉਹ ਹੈ ਮਨੁੱਖ ਦੇ ਆਪਣੇ ਕੀਤੇ ਕੰਮ। ਵੈਰੀ ਹਨ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਵੈਰੀ ਹਨ ਜਿਹੜੇ ਮਨੁੱਖ ਨੂੰ, ਗੁਰਮੁਖ ਪਿਆਰੇ ਨੂੰ ਤੀਰਥਾਂ ਤੇ ਜਾਣ ਨੂੰ, ਨਾਮ ਜਪਣ ਨੂੰ ਰੋਕਣ, ਐਸੇ ਕੰਮ, ਐਸੇ ਕੰਮ, ਐਸੇ ਵਸਤਰ। ਕਹਿਣ ਲੱਗਾ ਕੱਪੜੇ ਵੀ ਵੈਰੀ ਨੇ ਜਿਨ੍ਹਾਂ ਨੂੰ ਪਹਿਨ ਕੇ ਮਹਾਰਾਜ ਦਾ ਨਾਮ ਨਾ ਚੇਤਾ ਆਵੇ, ਬੁਰੀਆਂ ਵਾਸ਼ਨਾਵਾਂ ਹੋਣ। ਕਹਿਣ ਲੱਗੇ ਉਹ ਕੱਪੜੇ ਤੱਕ ਵੈਰੀ ਹਨ। ਤੇ ਕਹਿਣ ਲੱਗਾ ਵੈਰੀ ਉਹ ਵੀ ਚੀਜ਼ ਹੈ ਕਿ ਤੂੰ ਸੰਸਾਰ ਦੇ ਅੰਦਰ ਜਾ ਰਿਹਾ ਗੁਰੂ ਘਰ ਮੱਥਾ ਟੇਕਣ, ਤੇ ਕਿਉਂਕਿ ਐਸਾ ਪ੍ਰਾਣੀ ਤੈਨੂੰ ਮਿਲ ਗਿਆ ਹੈ ਜਿਹੜਾ ਤੈਨੂੰ ਮੱਥੇ ਤੋਂ ਰੋਕ ਕਰਕੇ, ਤੈਨੂੰ ਗੁਰੂ ਦੇ ਪਾਸੋਂ ਰੋਕ ਕਰਕੇ ਤੇ ਪੁੱਠੇ ਕੰਮਾਂ ਦੇ ਵਿੱਚ ਲਾਵੇ। ਸੰਸਾਰ ਦੇ ਅੰਦਰ ਮਨੁੱਖ ਸਭ ਤੋਂ ਵੈਰੀ ਵੱਡਾ ਉਹ ਹੈ। ਇਸ ਬਾਰੇ ਉਸਨੇ ਇਸ ਤਰ੍ਹਾਂ ਦੱਸਿਆ ਤੇ ਉਸ ਨੂੰ ਗਿਆਨ ਹੋ ਗਿਆ ਕਿ ਸੰਸਾਰ ਦੇ ਅੰਦਰ ਜਿਉਂਦਿਆਂ ਹੋਇਆਂ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖਣਾ ਹੈ, ਇਹਨਾਂ ਚੀਜ਼ਾਂ ਦਾ ਖਾਸ ਤੌਰ ਤੇ ਧਿਆਨ ਰੱਖਣਾ ਹੈ। ਸੋ ਰਹੋ ਵਿਚਾਰ ਦਾਸ ਪਾਸੋਂ ਵਿਚਾਰ ਕਰਦਿਆਂ ਹੋਇਆਂ ਬੇਅੰਤ ਭੁੱਲਾਂ ਦੀ ਖਿਮਾ ਆਪ ਸਾਰੀ ਸੰਗਤ ਬਖਸ਼ਣ ਦੇ ਯੋਗ ਬਖਸ਼ ਦੇਣਾ। ਲੇਖੈ ਕਿਤੇ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।